ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮਹਿੰਮ ਚਲਾਈ ਗਈ ਹੈ ਯੁੱਧ ਨਸ਼ਿਆ ਵਿਰੁੱਧ ਉਹਦੇ ਤਹਿਤ ਜਿਹੜੀ ਹੈਗੀ ਸਾਡੀ ਜਿਹੜੀ ਜਲੰਧਰ ਦੇ ਹਾਤੀ ਪੁਲਿਸ ਨੂੰ ਕਾਮਯਾਬੀ ਹਾਸਲ ਹੋਈ ਹੈ ਇਸ ਜਿਹੜੀ ਯੁੱਧ ਨਸ਼ਿਆ ਵਿਰੁੱਧ ਮੈਂ ਅਸੀਂ ਬੜੇ ਜਿਹੜਾ ਹੈਗਾ ਡੀਪਲੀ ਇਸ ਦੇ ਉੱਤੇ ਧਿਆਨ ਦੇ ਕੇ ਚਲਾ ਰਹੇ ਹਾਂ ਜਿਹਦੇ ਵਿੱਚ ਸਾਡੇ ਐਸਪੀ ਡੀ ਸ਼੍ਰੀ ਸਰਪਜੀਤ ਰਾਏ ਡੀਐਸਪੀ ਆਦਮਪੁਰ ਕਲਵੰਦ ਸਿੰਘ ਤੇ ਸਾਡੇ ਜਿਹੜੇ ਐਸ ਐਚਓ ਭੋਗਪੁਰ ਇੰਸਪੈਕਟਰ ਰਵਿੰਦਰ ਇਹਨਾਂ ਦੀ ਜਿਹੜੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਦੋ ਜਿਹੜੇ ਅਕਿਊਜ਼ਡ ਨੇ ਅਰੈਸਟ ਕੀਤੇ ਜਿਹੜੇ ਯੂਪੀ ਸਹਾਰਨਪੁਰ ਦੇ ਰਹਿਣ ਵਾਲੇ ਆ ਜਿਨ੍ਹਾਂ ਤੋਂ 4 ਕਿਲੋ 200 ਗ੍ਰਾਮ ਅਫੀਮ ਹੈ ਜਿਹੜੀ ਰਿਕਵਰ ਕੀਤੀ ਗਈ ਆ ਇਹ ਕੱਲ 25 ਤਰੀਕ ਨੂੰ ਜਿਹੜੀ ਇਹ ਰਿਕਵਰੀ ਹੋਈ ਆ ਇਹ ਜੋ ਦੋਸ਼ੀ ਫੜੇ ਆ ਵਸੀਮ ਤੇ ਇੱਕ ਹੈਗਾ रफीक ਜਿਹੜਾ वसीम ਹੈ ਦੀ ਉਮਰ 24 ਸਾਲ ਹੈ ਤੇ रफीक ਦੀ ਉਮਰ ਜਿਹੜੀ ਹੈਗੀ ਹੈ ਕਰੀਬ 40 ਸਾਲ ਹੈ ਜਿਹੜਾ वसीम ਹੈ ਇਹ ਇੱਕ ਉਥੇ ਯੂਪ ਸਹਾਰਨਪੁਰ ਵਿੱਚ ਇੱਕ ਢਾਬੇ ਦੇ ਉੱਪਰ ਕੰਮ ਕਰਦਾ ਜਿਹੜਾ ਇਹਦਾ ਸ਼ਗਾ ਭਰਾ ਹੈਗਾ रफीक ਉਹ ਤੇ 3 ਵੀਲਰ ਜਿਹੜਾ ਹੈਗਾ ਚਲਾਉਂਦਾ ਤਾਂ ਇਹ ਜਿਹੜੇ ਢਾਬੇ ਦੇ ਉੱਤੇ ਜਿਹੜਾ ਵਸੀਮ ਕੰਮ ਕਰਦਾ ਹੈਗਾ ਤਾਂ ਉਹਦੇ ਉੱਥੇ ਜਿਹੜੇ ਟਰੱਕ ਡਰਾਈਵਰ ਜਾਂਦੇ ਸੀ ਜਾਂ ਉੱਥੇ ਟਰਾਂਸਪੋਰਟ ਦਾ ਕੰਮ ਕਰਨ ਵਾਲੇ ਉੱਥੇ ਜਾਂਦੇ ਉਹਨਾਂ ਦੇ ਜਰੀਏ ਦੀ ਜਿਹੜੇ ਉੱਥੇ ਸਪਲਾਇਰ ਸੀ ਉਹਨਾਂ ਨਾਲ ਜਾਣ-ਪਛਾਣ ਹੋਈ ਤਾਂ ਇਹ ਖੁਦ ਕਿਉਂਕਿ ਇਹਨੂੰ ਲੁਕਰੇਟਿਵ ਲੱਗਿਆ ਕਿ ਇੱਥੋਂ ਜਿਹੜਾ ਕਿ ਸਸਤੀ ਮਿਲਦੀ ਹੈਗੀ ਤੇ ਪੰਜਾਬ ਦੇ ਵਿੱਚ ਵਕ-ਵਕ ਥਾਂ ਤੇ ਜਾ ਕੇ ਇਹਨੂੰ ਵੇਚਿਆ ਜਾ ਸਕਦਾ ਤਾਂ ਇਹ ਉਸ ਚਾਂਸੇ ਦੇ ਵਿੱਚ ਆ ਕੇ ਇਹਨਾਂ ਨੇ ਇਹ ਕੰਮ ਜਿਹੜਾ ਪੜਾਇਆ ਤੇ ਇਹਦੇ ਵਿੱਚ ਜਿਹੜਾ ਹੈਗਾ ਇਹ ਪਿੱਛੋਂ ਜਿਹੜੀ ਹੈ ਫੀਮ ਹੈਗੀ ਹੈ ਇਹਨਾਂ ਨੇ ਜਿਹੜੀ 4 ਕਿਲੋ 200 ਗ੍ਰਾਮ ਫੀਮ ਹੈ ਕਰੀਬ 3 ਸਵਾ 3 ਲੱਖ ਦੀ ਜਿਹੜੀ ਹੈਗੀ ਹੈ ਪਰਚੇਸ ਕੀਤੀ ਸੀ ਜਿਹੜੀ ਇਹਨਾਂ ਦੇ ਮੁਤਾਬਕ ਕੇ ਜਿਹੜੇ ਸਮਾਲ ਕਸਟਮਰ ਹੈਗੇ ਨੇ ਛੋਟੇ ਕੰਜ਼ਿਊਮਰ ਹੈਗੇ ਨੇ ਉਹਨਾਂ ਤੱਕ ਇਹਨਾਂ ਨੇ ਜਿਹੜੀ ਹੈਗੀ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀ ਸਪਲਾਈ ਕਰਦੀ ਸੀ ਕਿਉਂਕਿ ਇਹਨਾਂ ਦੇ ਟਰੱਕਾਂ ਵਾਲਿਆਂ ਨਾਲ ਪਹਿਲਾਂ ਉੱਥੇ ਸੰਬੰਧ ਰਹੇ ਨੇ ਤਾਂ ਉਹ ਉੱਥੋਂ ਇਹਨਾਂ ਨੂੰ ਲੱਗਿਆ ਕਿ ਪੰਜਾਬ ਦੇ ਵਿੱਚ ਵੇਚੀ ਜਾ ਸਕਦੀ ਹੈ ਇਹਨਾਂ ਦੀ ਜਿਹੜੀ ਹੈਗੀ ਹੁਣ ਜਿਹੜੀ ਅੱਜ ਪੁਲਿਸ ਦੀ ਜਿਹੜੀ ਰਿਕਵਰੀ ਪੁਲਿਸ ਨੇ ਕੀਤੀ ਆ ਉਹਦੇ ਵਿੱਚ ਹੁਣ ਇਹਨਾਂ ਦੀ ਪੁਲਿਸ ਕਸਟਡੀ ਦੇ ਵਿੱਚ ਲੈ ਕੇ ਇਹਨਾਂ ਦੀ ਜਿਹੜੀ ਮਨਜੋ ਕੋਰਟ 'ਚ ਪੇਸ਼ ਕਰਕੇ ਰਿਵਾਡ ਲਿਆ ਜਾ ਰਹੇ ਆ ਤਾਂ ਇਹਨਾਂ ਦੀ ਅੱਗੇ ਫਰਦਰ ਡੰਗਾਈ ਨਾਲ ਜਿਹੜੀ ਪੜਤਾਲ ਕੀਤੀ ਜਾਏਗੀ ਕਿ ਕਿ ਇਹ ਪਹਿਲਾਂ ਕਿੰਨੀ ਵਾਰੀ ਲੈ ਕੇ ਆਏ ਨੇ ਕਿਹੜੇ ਕਿਹੜੇ ਇਹਨਾਂ ਦੇ ਮੈਨ ਜਿਹੜੇ ਕਿ ਇੱਥੇ ਕਸਟਮਰ ਹੈਗੇ ਸੀ ਕਿ ਇਹਨੂੰ ਪਹਿਲਾਂ ਦੇਖੇ ਗਏ ਨੇ ਤੇ ਪਿੱਛੋਂ ਜਿਹੜੇ ਹੈਗੇ ਨੇ ਬੈਕਵਰਡ ਲਿੰਕੇਜ ਨੇ ਕਿੱਥੋਂ ਕਿਸ ਬੰਦੇ ਤੋਂ ਇਹਨਾਂ ਨੇ ਪ੍ਰਕਿਊਰ ਕੀਤੀ ਸੀ ਤਾਸੀ ਜਿਹੜੀ ਹੈਗੀ ਐ ਬੈਕਵਰਡ ਲਿੰਕੇਜ ਦੇ ਉੱਤੇ ਵੀ ਸਾਡੀ ਟੀਮ ਕੰਮ ਕਰਦਗੀ ਆ ਜਿਹੜੀ ਸਾਡੇ ਅੱਗੇ ਜਿੱਥੇ ਸਪਲਾਇਰ ਇਹਨਾਂ ਨੇ ਅੱਗੇ ਸਪਲਾਈ ਕਰਨੀ ਸੀ ਕਿਹਨੂੰ ਦੇਣੀ ਸੀ ਜੇ ਉਹਨਾਂ ਦਾ ਵੀ ਜਿਹੜਾ ਪੈਡਲਰਸ ਤੋਂ ਇਲਾਵਾ ਇਹਨਾਂ ਦੇ ਕੋਲੇ ਕੋਈ ਇਨਫੋਰਮੇਸ਼ਨ ਆ ਕੀ ਆ ਉਹ ਸਾਰੀ ਉਸ ਬੰਦੇ ਵੀ ਡਗਾਈ ਨਾਲ ਪੜਤਾਲ ਜਿਹੜੀ ਹੈ ਕੀਤੀ ਜਾਵੇ ਹਲੇ ਜਿਹੜੀ ਪੜਤਾਲ ਕਰ ਰਹੇ ਆ ਕਿ ਇਹਨਾਂ ਦਾ ਕਿਉਂਕਿ ਜਿਹੜਾ ਰੈਕਡ ਹੈ ਪੰਜਾ ਉਹ ਦੇਖਣਾ ਪੈਣਾ ਯੂਪੀ ਦੇ ਵਿੱਚੋਂ ਇਹਨਾਂ ਦੇ ਜਿਹੜੇ ਰੈਸ਼ੀ ਜ਼ਿਲ੍ਹੇ ਨੇ ਉੱਥੋਂ ਪਤਾ ਕਰਨਾ ਅੰਦਰ ਥੋੜਾ ਟਾਈਮ ਲੱਗੇਗਾ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇਹਨਾਂ ਦੇ ਯੂਪੀ ਦੇ ਵਿੱਚ ਵੀ ਜਾਂਦੀਆਂ ਸਾਡੀ ਟੀਮ ਜਾਣ ਕੇ ਜਿੱਥੋਂ ਦੇ ਰਹਿਣ ਵਾਲੇ ਫਿਰ ਪ੍ਰੋਪਰ ਜਿ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਅਪਡੇਟ ਆਉਂਦਾ ਤਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਇਹ ਦੋਨੇ ਸਕੇ ਭਰਾ ਹੈਗੇ ਰੀਅਲ ਬ੍ਰਦਰਸ ਹੈ ਇਹ ਦੋ ਜਾਨੀ ਹੈ ਇਹਨਾਂ ਨਾਲ ਹੋਰ ਵੀ ਨੇ ਇਹ ਮੈਂ ਜਿਵੇਂ ਪਹਿਲਾਂ ਤੁਹਾਨੂੰ ਬਰੀਫ ਕੀਤਾ ਵੀ ਇਹਨਾਂ ਦੇ ਨਾਲ ਕੌਣ ਕੌਣ ਹੋ ਰਿਹਾ ਹੈ ਕੰਪਲਿਸ ਨੇ ਇਸ ਤੰਦੇ ਦੇ ਵਿੱਚ ਇਹਨਾਂ ਨਾਲ ਹੋਰ ਕੌਣ ਸ਼ਾਮਲ ਸੀ ਇਹ ਪਹਿਲਾਂ ਜਲੰਧਰ ਏਰੀਆ ਦੇ ਵਿੱਚ ਪਹਿਲਾਂ ਕਿੰਨੀ ਵਾਰੀ ਆਏ ਜਾਂ ਪੰਜਾਬ ਦੇ ਹੋਰ ਏਰੀਆ ਦੇ ਵਿੱਚ ਪਹਿਲਾਂ ਆਏ ਸਪਲਾਈ ਕੀਤੇ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਇਹਨਾਂ ਨੇ ਜਿਵੇਂ ਹਰਿਆਣਾ ਜਾਂ ਹੋਰ ਕਿਸੇ ਸਟੇਟ 'ਚ ਵੀ ਗਏ ਹੋਣ ਤਾਂ ਉਹ ਸਾਰੀ ਅਸੀਂ ਜਿਹੜੀ ਰੁਗਾਈ ਨਾਲ ਜਿਹੜੀ ਹੈਗੀ ਆ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਇਹ ਜਦੋਂ ਇਸ ਵਿੱਚ ਅਪਡੇਟs ਆਉਦੇ ਆ ਉਹ ਤੁਹਾਡੇ ਨਾਲ ਅਸੀਂ ਫਿਰ ਫਰਦਰ ਸ਼ੇਅਰ ਕਰਦੇ ਆਂ ਤਗੋਂ ਨਹੀਂ ਜਾਂਦੇ ਜੀ ਇਹ ਜਿਹੜੇ ਇਹਨਾਂ ਨੂੰ ਕਿਉਂਕਿ ਮੈਂ ਜਿਹੜਾ ਦੱਸਿਆ ਕਿ ਲਿਊਕ੍ਰੇਟਿਵ ਲੱਗਿਆ ਕਿ ਉਤੋਂ 3 ਲੱਖ ਰੁਪਏ ਦੀ ਇਹ ਕਹਿੰਦੇ ਆ ਕਿ ਇਹਨਾਂ ਦੀ ਕੋਸ਼ਿਸ਼ ਕੀਤੀ ਆ ਕਿ ਲੈ ਕੇ ਆਏ ਐ ਐਗਜ਼ੈਕਟਲੀ ਉਦੋਂ ਪਤਾ ਲੱਗਣਾ ਜਦੋਂ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਉਤੋਂ ਜਿੱਥੋਂ ਇਹਨਾਂ ਨੇ ਪ੍ਰੋਕਿਊਰ ਕੀਤੇ ਉਹਨਾਂ ਨੂੰ ਸ਼ਾਮਲ ਕਰਾਂਗੇ ਐਂਡ ਨੈਕਸਟ ਅੱਗੇ ਜਿਹੜੀ ਹੈਗੀ ਐ 6 ਲੱਖ ਰੁਪਏ ਦੀ ਇਹਨਾਂ ਦੀ ਉਮੀਦ ਕਰਦੇ ਸੀ ਇਹਨਾਂ ਨੂੰ ਵੇਚਣ ਵਾਸਤੇ ਸਰ ਪਤਾ ਲੱਗਦਾ ਜੀ ਕਿਤੋਂ ਹੈ ਕਿ ਸਹਾਰਨਪੁਰ ਦੇ ਏਰੀਆ ਦੇ ਵਿੱਚ ਜਿਹੜੇ ਹੈਗੇ ਇਹਨਾਂ ਦੇ ਉੱਥੇ ਜਿਹੜੇ ਸਪਲਾਈਅਰ ਨੇ ਉਹਨਾਂ ਦੇ ਅਸੀਂ ਵਰਕ ਕਰ ਰਹੇ ਉਹ ਤੁਹਾਡੇ ਨਾਲ ਇਨਫੋਰਮੇਸ਼ਨ ਜਿਹੜੀ ਹੈਗੀ ਇਹ ਕੰਕ੍ਰੀਟ ਉਦੋਂ ਅਸੀਂ ਕਰਾਂਗੇ ਜਦੋਂ ਉਹਨਾਂ ਤੇ ਰੌਡਪ ਬਣੇ ਇੱਥੇ ਤੱਕ ਕਿੰਦਾ ਸੂਸੂਪਾਂਸੂ ਕਿਸੇ ਦਾ ਇਹਦਾ ਜਿਹੜਾ ਪਬਲਿਕ ਟਰਾਂਸਪੋਰਟ ਦੇ ਵਿੱਚ ਜਿਹੜਾ ਬੇ ਨੇ ਸਫਰ ਕਰਦੇ ਸੀ ਬੱਸਾਂ ਦੇ ਵਿੱਚ ਟ੍ਰੇਨ ਦੇ ਵਿੱਚ ਇਹ ਜਿੱਥੇ ਚੈਕਿੰਗ ਘੱਟ ਹੋਵੇ ਤੇ ਜਿੱਥੇ ਪਤਾ ਨਾ ਲੱਗੇ ਕਿ ਜਿਹੜਾ ਪ੍ਰਾਈਵੇਟ ਗੱਡੀ ਦੇ ਵਿੱਚ ਜਾਂ ਹੋਰ ਨਹੀਂ ਕਰਦੇ ਆਪ ਵੀ ਨਸ਼ਾ ਨਸ਼ਾ ਕਰਦੇ ਇਹਦਾ ਤੇ ਡਰਗ ਟੈਸਟ ਕਰਾਵਾਂਗੇ ਹਾਲੇ ਤੱਕ ਜਿਹੜਾ ਹੈਗਾ ਉਹ ਟੈਸਟ ਦੇ ਵਿੱਚ ਹੀ ਆਏਗਾ ਕਿ ਆਪ ਖੁਦ ਵੀ ਕਰਦੇ ਹੋਣਗੇ ਨੈਚੁਰਲੀ ਜਿਹੜੇ ਇਸ ਤਰ੍ਹਾਂ ਦੇ ਹੈਗੇ ਆ ਔਰ ਉਹਨਾਂ ਦਾ ਪ੍ਰੋਪਰ ਅਸੀਂ ਡਰਗ ਟੈਸਟ ਵੀ ਕਰਾਂ ਤੇ ਕੁ ਗ੍ਰਾਹਣ ਕਰੀ ਗਈ ਆ ਕੋਈ ਸੀਰੀਅਸ ਨਹੀਂ ਹੋ ਸਕਦੀ ਇਹ ਜਿਹੜਾ ਹੈਗਾ ਸਾਡੇ ਪੁਲਿਸ ਪਾਰਟੀ ਇਨਸਪੈਕਟਰ ਰਵਿੰਦਰ ਕੁਮਾਰ ਜਿਹੜੇ ਐਸਐਚਓ ਭੋਗਪੁਰ ਹੈਗੇ ਇਹਨਾਂ ਦੀ ਪਾਰਟੀ ਜਿਹੜੀ ਹੈਗੀ ਆ ਇਹਨਾਂ ਨੇ ਢੋੜਾਵਾਹੀ ਏਰੀਆ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਦੇ ਦੌਰਾਨ ਜਿਹੜੀ ਇਹਨਾਂ ਨੇ ਚੈਕਿੰਗ ਕੀਤੀ ਤਾਂ ਉੱਥੇ ਜਿਹੜੀ ਇਹਨਾਂ ਦੀ ਰੈਸਟ ਹੋਈ ਹੈ ਤੇ ਨਾਲ ਅਫੀਮ ਦੀ ਜਿਹੜੀ ਹੈ ਰਿਕਵਰੀ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਪਬਲਿਕ ਟਰਾਂਸਪੋਰਟ ਦਾ ਜਿਹੜੀ ਵਰਤੋਂ ਕਰਦੇ ਸੀ ਬੱਸਾਂ ਦੇ ਉੱਪਰ ਜਾਂ ਟ੍ਰੇਨ ਦੇ ਉੱਪਰ ਆਉਂਦੇ ਸੀ ਇਸ ਏਰੀਆ ਦੇ ਵਿੱਚ ਇਹਨਾਂ ਨੇ ਟਾਰਗੇਟ ਕਰਦਾ ਸੀ ਜਾਂ ਕੰਫਰਕੇ ਇਹਨਾਂ ਨੇ ਵੇਚ ਨਹੀਂ ਸੀ ਤਾਂ ਉਹ ਸਾਰਾ ਕਿਉਂਕਿ ਰਿਕਵਰੀ 4 ਕਿਲੋ 200 ਗ੍ਰਾਮ ਦੀ ਹੈਗੀ ਹੈ ਇਹਨਾਂ ਦਾ ਪਹਿਲਾਂ ਪ੍ਰੀਪਲਾਨਡ ਹੋਏਗਾ ਕਿ ਕਿੱਥੇ ਜਾਣਾ ਕੀ ਨਹੀਂ ਉਹ ਸਾਰੇ ਬੈਕਵਰਡ ਜਿਹੜੀ ਫਾਰਵਰਡ ਜਿਹੜੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਆ ਉਹਨੂੰ ਕੰਪਲੀਟ ਕਰਕੇ ਫਿਰ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕੀਤੀ ਜਾਏਗੀ ਧੰਨਵਾਦ ਨਹੀਂ ਡਰਗਮਣੀ ਨਹੀਂ ਡਰਗਮਣੀ ਇਹਨਾਂ ਨੇ ਵੇਚ ਕੇ ਜਿਹੜੇ ਘਮਾਉਣੇ ਸੀ ਉਹ ਡਰਗਮਣੀ ਬਣਨੀ ਨਹੀਂ ਠੀਕ ਹੋਰ